ਸਟਾਰ ਸੁਪਰਸਟਾਰ ਅੱਜ ਇਸ ਫਾਈਨਲ ਵਿੱਚ ਖੇਡ ਰਹੇ ਹੈ। ਉਧਰ ਕੁਲਦੀਪ ਸਿੰਘ ਜੀ ਢੰਡਵਾੜ ਗੜੀ ਮਹਾ ਸਿੰਘ ਵਾਲੇ ਆਹ ਵੇਖਦੇ ਆ ਸਾਹਮਣੇ ਵੀ ਮੈਨੂੰ ਲੱਗਦਾ ਹੋਇਆ ਜੱਫਾ। ਵਾਹ, ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ। ਇਹੋ ਜਿਹੇ ਖਿਡਾਰੀਆਂ ਨੂੰ ਡੱਕਣਾ ਮੁਸ਼ਕਲ ਹੈ, ਪਰ ਜਾਫੀ ਵੀ ਸਿਰੇ ਦੇ ਨੇ। ਮੈਨੂੰ ਲੱਗਦਾ ਵੀ ਬਾਹਰਲੀ ਲਾਈਨ ਦੇ ਨਾਲ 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 ਫਾਉਲ।
ਕਬੱਡੀ ਗੁਰਵਿੰਦਰ ਖੂਨਣ ਦੀ ਪੈ ਗਈ ਹੈ।
ਵਾਹ, ਸ਼ੁਸ਼ਕ ਫੂਲਾ ਜਿਹੜਾ ਖੌਰੂ ਪਾਈ ਫਿਰਦਾ, ਇੱਧਰ ਵੀ ਖੌਰੂ ਪਾ ਗਿਆ ਮੇਰੇ ਪੰਜਾਬੀ ਵੀਰੋ। ਉਹ ਚੱਪਾ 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 ਚੱਪਾ। ਆਹ ਇੱਕ ਪਾਸੇ ਗੁਰਵਿੰਦਰ, ਆਹ ਦੂਜੇ ਪਾਸੇ ਮਹਾਬਲੀ ਆਫ ਕਬੱਡੀ। ਦੇਖਦੇ ਕੀ ਨਜ਼ਾਰਾ ਖੇਡ ਕਬੱਡੀ ਦਾ।
ਟੱਕਰ ਹੋ ਖੈਰੇ ਮਾਝੇ
ਵਾਹ, ਆ ਜੋਤਿਆ, ਆ ਜੋਤਿਆ ਜਮਾਨਾ ਵੇਖਦਾ, ਆ ਭੇੜ ਸਾਨਾ ਵਾਲੇ ਹੋਵਣਗੇ, ਆ ਖੜ ਕੇ ਵੇਖੂ ਕੁੱਲ ਜਮਾਨਾ, ਕੱਪ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਏ।
ਸਿਰਾ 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 ਸਿਰਾ।
ਵਾਹ, ਪੁਆਇੰਟ
ਖੈਰੇ ਮਾਝੇ ਫੂਲੇ ਨੇ ਸਿਰਾ ਲਾਤਾ ਓਏ। ਖੈਰੇ ਮਾਝੇ ਫੂਲੇ ਨੇ ਅਨ ਹੋਣ ਜਾ ਰਿਹਾ।
ਇੱਥੇ
ਜਸ ਉੱਪਲ ਚਮਿਆਰੇ ਵਾਲਾ ਕਹਿੰਦਾ ਵੀ ਜਿਹੜਾ ਵੀ ਜਾਫੀ ਬੇਓ ਪਲਾਂਟੀ ਦਾ ਸਾਰੇ ਮੈਚ ਦੇ ਵਿੱਚ ਪੰਜ ਜੱਫੇ ਲਾ ਗਿਆ, ਇੱਕ ਲੱਖ ਦਿੱਤਾ ਜਾਊ, ਇੱਕ ਲੱਖ ਦਿੱਤਾ ਜਾਊ।
ਹਰ ਜਫਾ ਦਸ ਹਜ਼ਾਰ ਦਾ ਹੋ ਗਿਆ। ਅਜੇ ਤਾਂ ਕਹਿੰਦੇ ਤੀਰ ਕਮਾਨ ਵਿੱਚ ਹੈ, ਅਜੇ ਤਾਂ ਕੁਝ ਵੀ ਹੋ ਸਕਦਾ। ਮੈਨੂੰ ਲੱਗਦਾ ਦਸ ਹਜ਼ਾਰ। ਇੱਕ ਪਾਸੇ shillu, ਆ ਦੂਜੇ ਪਾਸੇ ਪੂਰੀਆ। ਮੇਰੇ ਪੰਜਾਬੀਓ, ਆ ਸਾਨਾ ਦਾ ਭੇੜ ਹੈ, ਆਹ ਨਹੀਂ ਰੀਸਾਏ।
ਕਰ ਕਰ
ਆ ਬਾ, ਉਹ ਬੱਲੇ ਸੋਹਣਿਆ, ਬਾ ਸੋਹਣਿਆ, ਬੱਲੇ ਸੋਹਣਿਆ, ਨਹੀਂ ਰੀਸਾ।
ਕਰ ਕਰ
ਇਹ ਹੈ ਮਹਾਬਲੀ ਆਫ ਕਬੱਡੀ।
ਖੈਰ
ਆਓ shillu ਅੱਜ ਦੇ ਟਾਈਮ ਦਾ ਆਓ ਸੁਪਰ ਸੁਪਰ
ਕਰ ਕਰ ਟੱਕਰ। ਜਿਹੜੇ ਆਏ ਨੇ ਦਰਸ਼ਕ ਦਿਨ ਉਹਨਾਂ ਦੇ ਕਿਲੂ। ਖੈਰੇ ਮਾਝੇ ਖੌਰੂ ਪਾਈ ਫਿਰਦਾ ਹਰਿਆਣੇ ਵਾਲਾ shillu, ਹਰਿਆਣੇ ਵਾਲਾ shillu ਮੇਲਾ ਬਣਾਈ ਫਿਰਦਾ ਜੱਗੇ ਸਿਆਲ।
ਚੈਂਪੀਅਨਸ਼ਿਪ ਬਾਗੜੀਆਂ ਦੇ ਵਿੱਚ ਖੜਕਾ ਤੜਕਾ।
ਲਓ shillu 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 ਤੇ ਕਹਿੰਦੇ ਗੁਰਵਿੰਦਰ ਦੇ ਦਰਮਿਆਨ ਟੱਕਰ ਸਿਰੇ ਦੀ, ਦੁਨੀਆ ਪੱਬਾਂ ਪਾਰ। ਮਨੋਹਰ ਸਿੰਘ ਜੀ ਦੇਖਿਓ ਸਮੇਂ ਦੇ ਸਟਾਰ ਅੱਜ ਖੈਰੇ ਮਾਝੇ, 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 ਖੈਰੇ ਮਾਝੇ ਖੌਰੂ ਪਈ ਜਾਂਦਾ।
ਓ ਖੈਰੇ ਮਾਝੇ ਵਾਲਿਓ ਕੀ ਹਾਲ?
ਸਿਰਾ ਏ ਗੱਭਰੂਆ
ਸੋਢੀ ਖੈਰੇ ਦਾ ਮੇਲਾ ਹੈ। ਆਓ ਉਧਰਲੇ ਪਾਸੇ ਕਬੱਡੀ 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 ਕਬੱਡੀ। ਆਓ ਕਰਦਾ ਕਹਿੰਦੇ ਵੀ ਇਸ ਵੇਲੇ ਮਾਲਾ ਗੋਬਿੰਦਪੁਰੀਆ।
ਕਰ
ਓ ਲੱਖ, ਓ ਲੱਖ, ਓ ਜੱਸ ਵੇਖ, ਓ ਦੇਖ ਜੇ ਜੱਫਾ ਲੱਗੂ ਤੇ ਲੱਖ ਦਾ।
ਕੰਮ ਕਰ ਬਸ ਤੇਰਾ ਤੇਰਾ ਮਿੱਤਰਾ, ਹੱਲਾ ਗੁੱਲਾ ਬਾਅਦ ਸਾਹਮਣੇ ਸਟੇਜ ਤੋਂ ਕਹਿੰਦੇ ਧੁੰਮਾਂ ਪੈਣੀਆਂ ਨੇ।
ਆਫਰੀਨਾ।
ਸਾਹਮਣੇ ਗੁਰਵਿੰਦਰ ਦੀ ਰੇਡ। shillu shillu ਟੈਂਕੂ ਬਲਿਹਾਰਾ, ਟੈਂਕੂ ਬਲਿਹਾਰਾ,
ਇਹ ਦੂਜਾ ਦੂਜਾ ਦੋ ਤਿੰਨ ਲੱਖ ਦਾ ਦੂਜਾ, ਤਿੰਨ ਲੱਖ ਦਾ ਦੂਜਾ, ਤਿੰਨ ਲੱਖ ਦਾ ਦੂਜਾ ਜੱਫਾ। ਜੱਸ ਉੱਪਲ ਪਿੰਦਰ ਚਮਿਆਰਾ ਸੋਢੀ ਖੈਰਾ ਵੇਖਦਾ।
shillu ਨੇ ਖੌਰੂ ਪਾਦਾ ਮੇਰੇ ਵੀਰੋ।
ਏ ਆ।